ਪਸ਼ੂ ਦੇਖ ਰਹੇ ਹੋ ਜਿਹੜੇ ਕਿ ਸਾਡੇ ਵਾਰਡ ਨੰਬਰ 12 ਦੇ ਵਿੱਚ ਨੇ।
ਤਾਂ ਇਹ ਬੱਚਿਆਂ ਦੇ ਪਿੱਛੇ ਪੈ ਜਾਂਦੇ ਨੇ, ਤਾਂ ਫਿਰ ਬੱਚਿਆਂ ਨੂੰ ਡਰ ਹੁੰਦਾ ਕਿ ਹੈ ਨਾ ਸਾਨੂੰ ਮਾਰ ਨਾ ਦੇਣ, ਤਾਂ ਇਹਨੂੰ ਜਲਦੀ ਤੋਂ ਜਲਦੀ ਫੜਵਾਇਆ ਜਾਵੇ।
ਮਤਲਬ ਬਹੁਤ ਡਰ ਲੱਗਦਾ ਕਿਤੇ ਮਾਰ ਮੂਰ ਨਾ ਦੇਣ ਤਾਂ ਇਹਨਾਂ
ਇੱਕ, ਦੋ, ਤਿੰਨ, ਚਾਰ, ਪੰਜ।
कब जानलेवा हमला कर सकते हैं, इनका कोई पता नहीं।
ਅੱਜ ਅਸੀਂ ਇਹ ਦੁਬਾਰਾ ਮੁਹਿੰਮ ਲਾਲਾ ਜੀ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਤੋਂ ਹਾਜ਼ਰ ਨੇ। ਲਾਲਾ ਜੀ, ਇਹ ਪਿੱਛੇ ਆਪਾਂ ਬੇਸਹਾਰਾ ਗਊ ਧਨ ਘੁੰਮਦੇ ਦੇਖ ਰਹੇ ਹਾਂ, ਇਹ ਇਹਨਾਂ ਦੀ ਗਿਣਤੀ ਕਿੰਨੀ ਕੁ ਹੈ?
ये गिनती कम से कम 20-25 से ਉੱਤੇ ही हैगा।
ਇਹ ਕਿੰਨੀ ਦੇਰ ਤੋਂ ਨੇ?
ये काफ़ी देर हो गया, तो बार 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 करके तो जान के हमेशा खतरा बनी रहती है वीरे। चाहे जो सवेरे हुआ, शाम हुआ, बच्चे हुए, बुजुर्ग हुए, सियाने हुए, सारे रास्ता जाम हो जाता है। कब किसको मार देंगे, कब जानलेवा हमला कर सकते हैं, इनका कोई पता नहीं। फिर प्रशासन से भी ये आग्रह किया जाता है, विनती किया जाता है कि इनका कोई ऐसी स्थान दे दिया जाए कि अपना वहाँ पर खाए पिए रहें। और मोहल्लेदारी है, मोहल्ले में बच्चे हैं, बुजुर्ग हैं, आन जान रास्ता है, कब किधर मुड़ जाएंगे कोई पता नहीं है।
ਲਓ ਜੀ, ਮੈਂ ਪਹਿਲਾਂ ਕੈਮਰੇ 'ਚ ਦੋ ਦਿਖਾਇਆ ਸੀ, ਦੇਖੋ 2 ਮਿੰਟ ਨਹੀਂ ਬੀਤੇ ਹਲੇ, ਇਹ ਵੀਡੀਓ ਸ਼ੁਰੂ ਕੀਤੇ ਨੂੰ 1.5 ਮਿੰਟ ਨਹੀਂ ਹੋਇਆ ਹਲੇ। ਇੱਕ, ਦੋ, ਤਿੰਨ, ਚਾਰ, ਪੰਜ, ਇਹ ਪੰਜਾਂ ਦਾ ਝੁੰਡ ਤੁਸੀਂ ਦੇਖ ਰਹੇ ਹੋ। ਇੱਕ ਸਾਹਮਣਿਓਂ ਆ ਰਿਹਾ ਛੇਵਾਂ, ਇਹ ਜ਼ੂਮ ਕਰਦੇ ਆ, ਉਹ ਦਿਖਾ ਦਿੰਦੇ ਆ। ਔਰ ਛੋਟੇ ਛੋਟੇ ਬੱਚੇ ਅਕਸਰ ਇੱਥੋਂ ਲੰਘਦੇ ਨੇ। ਮੁੱਖ ਰੋਡ ਹੈ ਵਾਰਡ ਨੰਬਰ 12 ਦਾ, ਨਿਊ ਮਾਡਲ ਟਾਊਨ ਵਿਖੇ। ਲੋ ਜੀ, ਸਾਡਾ ਯੂਵੀ ਵੀ ਹੈ, ਇਹ ਵੀ ਕੁਝ ਕਹਿਣਾ ਚਾਹੁੰਦਾ ਹੈ।
ਅੰਕਲ ਜੀ, ਇਹ ਬਹੁਤ ਵੱਡੇ ਵੱਡੇ ਸਾਂਢ ਨੇ, ਇਹ 2 ਸਾਲਾਂ ਤੋਂ।
ਲੋ ਜੀ ਵੀਰੋ, ਸਾਡੇ ਵਿੱਚ ਦੋ ਬੱਚੀਆਂ, ਸਾਡੀਆਂ ਧੀਆਂ ਸੁਹਾਨਾ ਤੇ ਗਗਨ, ਜੋ ਕਿ ਸਰਕਾਰੀ ਸਕੂਲ PM ਸ਼੍ਰੀ ਸਰਕਾਰੀ ਹਾਈ ਸਕੂਲ ਅਮਲੋਹ ਰੋਡ Khanna ਦੀਆਂ ਵਿਦਿਆਰਥਣਾਂ ਨੇ ਔਰ ਮਾਡਲ ਟਾਊਨ ਦੇ ਵਿੱਚ ਇਹ ਬੱਚੀਆਂ ਰਹਿੰਦੀਆਂ ਨੇ। ਆਪਾਂ ਇਹਨਾਂ ਤੋਂ ਵੀ ਪੁੱਛਦੇ ਹਾਂ ਵੀ ਜੋ ਪਸ਼ੂ, ਬੇਸਹਾਰਾ ਪਸ਼ੂ ਇਹਨਾਂ ਦੇ ਸਕੂਲ ਦੇ ਮੂਹਰੇ ਦੀ ਦਿਨ ਰਾਤ ਨੂੰ ਸ਼ਾਮ ਨੂੰ ਘੁੰਮਦੇ ਨੇ, ਤਾਂ ਇਹ ਕਿਵੇਂ ਦਾ ਮਹਿਸੂਸ ਕਰਦੀਆਂ ਨੇ, ਕਿੰਨਾ ਕੁ ਇਹਨਾਂ ਨੂੰ ਖਤਰਾ ਹੈ? ਹਾਂ ਬੇਟਾ।
ਡਰ ਬਹੁਤ ਲੱਗਦਾ, ਇਹਨਾਂ ਨੂੰ ਪਲੀਜ਼ ਛੁਡਵਾ ਦਿਓ। ਮਤਲਬ ਬਹੁਤ ਡਰ ਲੱਗਦਾ ਕਿਤੇ ਮਾਰ ਮੂਰ ਨਾ ਦੇਣ, ਤਾਂ ਇਹਨਾਂ ਨੂੰ ਪਲੀਜ਼ ਜਲਦੀ ਤੋਂ ਜਲਦੀ ਫੜਵਾ ਦਿਓ।
ਹਾਂ ਬੇਟਾ, ਤੁਹਾਡੇ ਕੀ ਵਿਚਾਰ ਨੇ ਜਦੋਂ ਤੁਸੀਂ ਸਕੂਲੇ ਆਉਂਦੇ ਹੋ?
ਜਦ ਅਸੀਂ ਸਕੂਲ ਆਉਂਦੇ ਹਾਂ ਤਾਂ ਇਹ ਬੱਚਿਆਂ ਦੇ ਪਿੱਛੇ ਪੈ ਜਾਂਦੇ ਨੇ, ਤਾਂ ਫਿਰ ਬੱਚਿਆਂ ਨੂੰ ਡਰ ਹੁੰਦਾ ਕਿ ਹੈ ਨਾ ਸਾਨੂੰ ਮਾਰ ਨਾ ਦੇਣ, ਤਾਂ ਇਹਨੂੰ ਜਲਦੀ ਤੋਂ ਜਲਦੀ ਫੜਵਾਇਆ ਜਾਵੇ।
ਇਹ ਬੱਚੀਆਂ ਵੀ ਅਪੀਲ ਕਰ ਰਹੀਆਂ ਨੇ, ਸੋ ਸਾਡੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਉਹ ਵੀ ਸਾਡਾ ਸਾਥ। ਵਾਹਿਗੁਰੂ ਜੀ, ਅਸੀਂ ਕਿੱਥੇ ਕਿੱਥੇ ਜਾਈਏ? ਸਮਾਜ ਸੇਵਾ ਦਾ ਖੇਤਰ ਬਹੁਤ ਵੱਡਾ ਹੈ। ਇਸ ਪਾਸੇ ਕੌਣ ਧਿਆਨ ਦਊਗਾ? ਪ੍ਰਸ਼ਾਸਨ ਵੀ ਧਿਆਨ ਦੇ ਸਕਦਾ ਹੈ। ਤੁਸੀਂ ਹੁਣੇ ਸੁਣਿਆ ਜੋ ਵੀ ਕੀ ਕਹਿ ਰਿਹਾ। 2 ਸਾਲ ਪਹਿਲਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੋਂ ਇਹ ਪਸ਼ੂ ਬਘੌਰ ਭੇਜੇ ਗਏ ਸੀ। ਉਸ ਤੋਂ ਪਹਿਲਾਂ ਵੀ ਜਦੋਂ ਐਮਐਲਏ ਇਲੈਕਸ਼ਨ ਹੋਏ ਸੀ ਵਿਧਾਨ ਸਭਾ ਦੇ, ਉਸ ਤੋਂ ਪਹਿਲਾਂ ਵੀ ਇਹ ਮੁਹਿੰਮ ਚਲਾਈ ਗਈ ਸੀ। ਮੈਂ ਸ਼ਹਿਰ ਦੇ ਉਹਨਾਂ ਭਰਾਵਾਂ ਨੂੰ, ਵੀਰਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਕੀ ਜੇ ਅੱਜ ਅਸੀਂ ਇਹ ਦੁਬਾਰਾ ਮੁਹਿੰਮ ਚਲਾਉਂਦੇ ਹਾਂ, ਤੁਸੀਂ ਸਾਡੇ ਨਾਲ ਆਓਗੇ? ਇਹ ਵੀ ਪੁੱਛਣਾ ਚਾਹੁੰਦਾ, ਖੁਦਾ ਨਾ ਖਾਸਤਾ ਫੜਦੇ ਹੋਏ ਕਿਸੇ ਦੇ ਸੱਟ ਫੇਟ ਲੱਗ ਜਾਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਫੜਦਿਆਂ ਹੋਇਆਂ ਸਾਡੇ ਲੱਗ ਜਾਵੇ ਜਾਂ ਇਹ ਕਿਸੇ 'ਚ ਵੱਜ ਜਾਣ, ਰਿਸਕ ਇਹ ਵੀ ਹੈ। ਇੱਕ ਮੈਂ ਗੱਲ ਕਰਨਾ ਚਾਹੁੰਦਾ ਸਾਡੇ ਜੋ ਗਊ ਰੱਖਿਆ ਦਲ ਵਾਲੇ ਨੇ। ਵੀਰੋ, ਤੁਸੀਂ ਬਹੁਤ ਵਧੀਆ ਕਾਰਜ ਕਰਦੇ ਹੋ, ਰੋਡ ਤੇ ਤੁਸੀਂ ਗਊਆਂ ਦੇ ਟਰੱਕ ਫੜਦੇ ਹੋ, ਪਰ ਕੀ ਇਹਨਾਂ ਦੀ ਰੱਖਿਆ ਨਹੀਂ ਕੀਤੀ ਜਾ ਸਕਦੀ? ਇਹਨਾਂ ਦੀ ਰੱਖਿਆ ਕਰਨ ਨੂੰ ਤੁਸੀਂ ਅੱਗੇ ਨਹੀਂ ਆ ਸਕਦੇ? ਤੁਸੀਂ ਵੀ ਸਾਡਾ ਸਾਥ ਦਿਓ, ਰੱਸੇ ਲਿਆਓ, ਅਸੀਂ ਨਾਲ ਲੱਗਦੇ ਹਾਂ, ਸਮਾਜ ਸੇਵੀ ਭਰਾ ਨਾਲ ਲੱਗਦੇ ਨੇ ਸਾਡੇ, ਭਾਈ ਕਨ੍ਹਈਆ ਜੀ ਸੇਵਾ ਸੋਸਾਇਟੀ ਦੇ ਯੋਧੇ ਨਾਲ ਲੱਗਦੇ ਨੇ, ਤੇ ਆਪਾਂ ਇੱਕ ਵਾਰ ਫੇਰ ਇਹਨਾਂ ਨੂੰ ਗਊਸ਼ਾਲਾ ਬਘੌਰ ਭੇਜੀਏ, ਤਾਂ ਕਿ ਜੋ ਖਤਰਾ ਬਣਿਆ ਹੋਇਆ, ਤੁਸੀਂ ਸਕੂਲ ਦੇਖਿਆ ਹੀ ਹੈ, ਸਵੇਰ ਤੋਂ ਹੀ ਇੱਥੇ ਖਤਰਾ ਬਣ ਜਾਂਦਾ ਜਦੋਂ ਸਕੂਲ ਬੱਚੇ ਆਉਣ ਲੱਗ ਜਾਂਦੇ ਨੇ। ਛੁੱਟੀ ਤੋਂ ਬਾਅਦ ਵੀ ਇੱਥੇ ਕਈ ਬੱਚਿਆਂ ਨੇ ਟਿਊਸ਼ਨ ਜਾਣਾ ਹੈ, ਕੋਈ ਖੇਡਦੇ ਹੁੰਦੇ ਨੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ। ਸਾਡੀਆਂ ਬੀਬੀਆਂ ਭੈਣਾਂ ਸ਼ਾਮ ਨੂੰ ਸੈਰ ਵੀ ਕਰਦੀਆਂ ਨੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ। ਇੱਥੇ ਤਾਦਾਦ ਕਿਉਂ ਵੱਧਦਾ ਹੈ? ਕਿਉਂਕਿ ਇੱਥੇ ਸਬਜ਼ੀ ਮੰਡੀ ਨੇੜੇ ਹੈ। ਸਬਜ਼ੀ ਮੰਡੀ ਦਾ ਜਿਹੜਾ ਕਚਰਾ ਵਾ, ਉੱਥੇ ਖਾਣ ਦੇ ਇਹ ਲਾਲਚ ਨੂੰ ਇਕੱਠੇ ਹੁੰਦੇ ਨੇ। ਉਹ ਝੁੰਡ ਦਾ ਝੁੰਡ ਫਿਰ ਮੁਹੱਲੇ ਵੱਲ ਨੂੰ ਨਿਕਲਦਾ ਹੈ। ਜੇ ਤੁਸੀਂ ਦੁਬਾਰਾ ਵੀਡੀਓ ਦੇਖਣੀ ਹੈ ਵੱਧ ਦੀ ਕਹੋਗੇ ਤਾਂ ਆਪਾਂ ਦੁਬਾਰਾ ਬਣਾ ਕੇ ਭੇਜ ਦਾਂਗੇ, ਪੂਰਾ ਝੁੰਡ ਵੀ ਦਿਖਾ ਦਾਂਗੇ। ਸੋ ਹੁਣ ਸਮਾਂ ਘੱਟ ਹੈ, ਸਬਜ਼ੀ ਮੰਡੀ ਵਾਲੇ ਪਾਸੇ ਜਾ ਨਹੀਂ ਸਕਦੇ, ਇਸ ਕਰਕੇ ਬੇਨਤੀ ਕਰਦੇ ਹਾਂ ਵੀ ਆਓ, ਸਮਾਂ ਰੱਖੀਏ, ਆਪਾਂ ਇਹਨਾਂ ਨੂੰ ਫੜੀਏ।
ਦੱਸਣਗੇ।
ਆਹ ਤੁਸੀਂ ਦੇਖਿਆ ਜੀ, ਆਹ ਪਲਾਂਟੇਸ਼ਨ ਕੀਤੀ ਗਈ ਸੀ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ। ਇਹ ਜਿਹੜੇ ਪਸ਼ੂ ਨੇ, ਆਹ ਦੇਖੋ ਕੀ ਹਾਲ ਕੀਤਾ ਹੋਇਆ ਇਹਨਾਂ ਦਾ। ਇਹ ਹੁਣ ਨੂੰ 4-4 ਫੁੱਟ ਪਿੱਲਰ ਤੋਂ ਉੱਪਰ ਜਾਣੇ ਚਾਹੀਦੇ ਸੀ, ਜਿਹੜੇ ਕਿ ਨੁਕਸਾਨੇ ਜਾ ਚੁੱਕੇ ਨੇ। ਸਾਰੇ ਟਰੀ ਗਾਰਡਾਂ ਦੇ ਉੱਪਰੋਂ ਦਿਖਾਈ ਨਹੀਂ ਦਿੰਦੇ, ਕਿਉਂਕਿ ਇਹ ਜਦੋਂ ਵੀ ਇੱਥੋਂ ਲੰਘਦੇ ਨੇ, ਇਹਨਾਂ ਦੀ ਟਾਹਣੀਆਂ ਨੇ ਜਿਹੜੀਆਂ ਇਹਨਾਂ ਨੂੰ ਖਾ ਜਾਂਦੇ ਨੇ। ਵਾਤਾਵਰਨ ਨੂੰ ਵੀ ਇਹ ਨੁਕਸਾਨ ਪਹੁੰਚਾ ਰਹੇ ਨੇ। ਸੋ ਆਓ ਆਪਾਂ ਇੱਕ ਵਾਰ ਫੇਰ ਹੰਭਲਾ ਮਾਰੀਏ। ਧੰਨਵਾਦ ਜੀ।